Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਹਾਜ਼ਰ ਹੋਏ ਹਾਂ, ਲੱਖ ਦਾਤਾ ਸਖੀ ਸਰਵਰ ਪੀਰ ਦੀ ਅਰਦਾਸ ਬੇਨਤੀ ਲੈ ਕੇ ਹਾਜ਼ਰ ਹੋਏ ਹਾਂ, ਜੋ ਕਿ ਅਰਦਾਸ ਇਹ ਬਹੁਤ ਹੀ ਪਾਵਰਫੁੱਲ ਅਰਦਾਸ ਹੈ, ਜਿਹੜੇ ਹਰ ਮੁਸ਼ਕਲ ਚੋਂ ਕੱਢਣ ਵਾਲੀ ਅਰਦਾਸ ਹੈ। ਇਹ ਇਸ ਅਰਦਾਸ ਦੇ ਨਾਲ ਕੋਈ ਹਾਜ਼ਰੀ ਕਬੂਲ ਕਰਾਉਣੀ ਹੋਵੇ ਜਾਂ ਚੱਦਰ ਕਬੂਲ ਕਰਾਉਣੀ ਹੋਵੇ ਜਾਂ ਪੀਰਾਂ ਦੀ ਨਿਆਜ਼ ਕਬੂਲ ਕਰਵਾਉਣੀ ਹੋਵੇ ਜਾਂ ਚੂਰਮਾ ਕਬੂਲ ਕਰਾਉਣਾ ਹੋਵੇ, ਤਾਂ ਇਹ ਅਰਦਾਸ ਬੇਨਤੀ ਨੂੰ ਪਹਿਲਾਂ ਪੜ੍ਹਿਆ ਜਾਂਦਾ ਹੈ। ਉਸ ਤੋਂ ਬਾਅਦ ਹੀ ਤੁਹਾਡੇ ਅਰਦਾਸ ਬੇਨਤੀ ਦੇ ਨਾਲ ਕੋਈ ਵੀ ਤੁਹਾਡੀ ਜਿਹੜੀ ਚੂਰਮਾ ਜਾਂ ਫਿਰ ਤੁਹਾਡੀ ਚੱਦਰ, ਕੋਈ ਵੀ ਜਿਹੜੀ ਹਾਜ਼ਰੀ ਹੋਵੇ, ਉਹ ਕਬੂਲ ਤਾਂ ਹੀ ਹੁੰਦੀ ਹੈ ਜਦੋਂ ਇਹ ਅਰਦਾਸ ਪੜ੍ਹੀ ਜਾਂਦੀ ਆ। ਤਾਂ ਇਹ ਜਿਹੜੀ ਅਰਦਾਸ ਹੈ, ਇਸ ਅਰਦਾਸ ਤੋਂ ਬਿਨਾਂ ਕੋਈ ਕੰਮ ਨਹੀਂ ਹੁੰਦਾ। ਇਸ ਅਰਦਾਸ ਨੂੰ ਪੜ੍ਹਨਾ, ਸੁਣਨਾ, ਇਹਦੇ ਨਾਲ ਸਾਡੇ ਅੰਦਰਲੇ ਜੋ ਵੀ ਦੁੱਖ ਦਲਿੱਦਰ ਆ ਸਾਰੇ ਦੂਰ ਹੋ ਜਾਂਦੇ ਆ। ਤੇ ਇਸ ਅਰਦਾਸ ਨੂੰ ਅਸੀਂ ਚੰਗੀ ਤਰ੍ਹਾਂ ਪੜ੍ਹ ਸਕਦੇ ਹਾਂ, ਕੰਠ ਕਰ ਸਕਦੇ ਹਾਂ, ਜਿਹਦੇ ਨਾਲ ਸਾਡੇ ਸਾਰੇ ਕੰਮ ਰਾਸ ਹੋ ਜਾਣ। ਤਾਂ ਲੱਖ ਦਾਤਾ ਸਖੀ ਸਰਵਰ ਪੀਰ ਦੀ ਅਗਰ ਤੁਸੀਂ ਸੇਵਾ ਕਰਦੇ ਹੋ ਤਾਂ ਇਸ ਅਰਦਾਸ ਨੂੰ ਜ਼ਰੂਰ ਪੜ੍ਹ ਲੈਣਾ, ਸੁਣ ਲੈਣਾ, ਕਿਉਂ ਕਰਕੇ ਇਸ ਅਰਦਾਸ ਤੋਂ ਬਿਨਾਂ ਕਿਸੇ ਵੀ ਚੀਜ਼ ਦੀ ਕੋਈ ਮਨਜ਼ੂਰੀ ਨਹੀਂ ਹੋਣੀ ਜੀ। ਅਰਦਾਸ ਤੁਸੀਂ ਇਸ ਨੂੰ ਪਹਿਲਾਂ ਪੜ੍ਹ ਕੇ ਅਰਦਾਸ ਨੂੰ ਫਿਰ ਤੁਸੀਂ ਇਹ ਸਾਰਾ ਕੁਝ ਕਰਵਾਓਗੇ ਤਾਂ ਸਾਰਾ ਕੁਝ ਮਨਜ਼ੂਰ ਹੋਇਆ ਜਾਏਗਾ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਪਹਿਲਾਂ ਮਿਲਦੀਆਂ ਰਹਿਣਗੀਆਂ। ਦੋਸਤੋ, ਤੇ ਹੁਣ ਗੱਲ ਕਰਦੇ ਹਾਂ ਲੱਖ ਦਾਤਾ ਪੀਰ ਦੀ ਹਾਜ਼ਰੀ ਦੀ ਅਰਦਾਸ ਦੀ, ਜਿਹੜੀ ਬਹੁਤ ਹੀ ਪਾਵਰਫੁਲ ਅਰਦਾਸ ਹੈ, ਜੇ ਕਿ ਜਿਹੜੀ ਕਿ ਕੋਈ ਵੀ ਹਾਜ਼ਰੀ ਹੋਵੇ ਜਾਂ ਨਿਆਜ਼ ਹੋਵੇ, ਜਿੱਦਾਂ ਤੁਹਾਨੂੰ ਦੱਸਿਆ, ਕਬੂਲ ਕਰਾਉਣੀ ਹੋਵੇ ਤਾਂ ਇਸ ਅਰਦਾਸ ਬੇਨਤੀ ਨੂੰ ਪੜ੍ਹਿਆ ਜਾਂਦਾ। ਇਹ ਜਿਹੜੀ ਅਰਦਾਸ ਹੈ ਹਰ ਥਾਂ ਤੇ ਪੜ੍ਹੀ ਜਾਂਦੀ ਹੈ। ਤੁਸੀਂ ਕਦੀ ਪੀਰ ਨਿਗਾਹੇ ਗਏ ਹੋ? ਪੀਰ ਨਿਗਾਹੇ ਜਦੋਂ ਅਸੀਂ ਸਾਰਾ ਕੁਛ ਭੋਗ ਪ੍ਰਸ਼ਾਦ ਦੇ ਕੇ, ਜਦੋਂ ਸਾਰਾ ਕੁਛ ਚਾਦਰ ਵਗੈਰਾ ਚੜ੍ਹਾ ਕੇ ਉੱਧਰ ਦੀ ਜਦੋਂ ਵਾਪਸ ਜਾਂਦੇ ਹਾਂ, ਧੂਣੇ ਦੇ ਕੋਲ ਤੁਸੀਂ ਦੇਖਿਆ ਹੋਣਾ ਉੱਥੇ ਕੁਛ ਸੇਵਾਦਾਰ ਖੜ੍ਹੇ ਨੇ, ਸੇਵਾਦਾਰ ਖੜ੍ਹੇ ਨੇ ਤੇ ਉਹ ਤੁਹਾਡੀ ਪ੍ਰਸ਼ਾਦ ਨੂੰ ਫੜ ਕੇ ਉਸ ਤੋਂ ਬਾਅਦ ਅਰਦਾਸ ਬੇਨਤੀ ਕਰਦੇ ਆ, ਅਰਦਾਸ ਬੇਨਤੀ ਕਰਦੇ ਆ, ਤਾਂ ਹੀ ਤੁਹਾਡੀ ਜਿਹੜੀ ਅਰਦਾਸ ਬੇਨਤੀ ਹੈ ਕਬੂਲ ਹੁੰਦੀ ਹੈ, ਤਾਂ ਜਿਹੜਾ ਤੁਹਾਡਾ ਉੱਥੇ ਜਾਣਾ ਵੀ ਸਫਲ ਹੋ ਜਾਂਦਾ ਹੈ। ਤੇ ਇਸ ਅਰਦਾਸ ਨੂੰ ਇਸ ਕਰਕੇ ਪੜ੍ਹਦੇ ਆ ਕਿ ਜਦੋਂ ਜਿੱਥੇ ਤੁਸੀਂ ਆਏ ਹੋ ਉਸ ਦਰ ਘਰ ਦੇ ਵਿੱਚੋਂ ਤੁਸੀਂ ਖਾਲੀ ਨਾ ਜਾਓ, ਉੱਥੇ ਤੁਹਾਡੀ ਹਾਜ਼ਰੀ ਜਿਹੜੀ ਹੈ ਉਹ ਲੱਗ ਜਾਵੇ। ਜੇ ਤੁਸੀਂ ਨਿਆਜ਼ ਸੁੱਖੀ ਸੀ, ਨਿਆਜ਼ ਚੜ੍ਹਾ ਕੇ ਗਏ ਹੋ, ਜਾਂ ਤੁਸੀਂ ਚੱਦਰ ਸੁੱਖੀ ਸੀ, ਚੱਦਰ ਚੜ੍ਹਾ ਕੇ ਗਏ ਹੋ, ਜਾਂ ਕੋਈ ਤੁਸੀਂ ਸੁੱਖਣਾ ਸੁੱਖਣ ਆਏ ਹੋ, ਜਾਂ ਕਿਸੇ ਤਰ੍ਹਾਂ ਦੀ ਸੁੱਖ ਲੈ ਕੇ ਆਏ ਹੋ ਜਾਂ ਮੰਗਣ ਆਏ ਹੋ, ਤਾਂ ਉਹ ਤੁਹਾਡੀ ਅਰਦਾਸ ਦੇ ਵਿੱਚ ਸ਼ਾਮਲ ਹੋ ਜਾਏਗੀ ਤਾਂ ਉਹ ਕਬੂਲ ਹੋ ਜਾਏਗੀ। ਤਾਂ ਇਸ ਕਰਕੇ ਇਹ ਜਿਹੜੀ ਅਰਦਾਸ ਬੇਨਤੀ ਹੈ, ਇਹਨੂੰ ਪੜ੍ਹਿਆ ਜਾਂਦਾ। ਤਾਂ ਦੋਸਤੋ, ਇਸ ਅਰਦਾਸ ਦੇ ਨਾਲ ਇਹ ਤਾਂ ਤੁਹਾਨੂੰ ਦੱਸਿਆ ਇਹ ਮਨਜ਼ੂਰੀਆਂ ਕਰਾਉਣ ਲਈ ਅਰਦਾਸ ਹੈ, ਤੇ ਇਸ ਅਰਦਾਸ ਦੇ ਨਾਲ ਕੋਈ ਕੰਮ, ਜਿਸ ਤਰ੍ਹਾਂ ਸਾਡਾ ਕੋਈ ਕੰਮ ਕਾਰ ਰੁਕਦਾ ਹੋਵੇ, ਮੰਨ ਲਓ ਸਾਡੇ ਕੰਮ ਦੇ ਵਿੱਚ ਰੁਕਾਵਟਾਂ ਪੈਦਾ ਹੁੰਦੀਆਂ ਹੋਣ, ਹਰ ਪਾਸੋਂ ਮੁਸ਼ਕਿਲ ਪਈ ਹੋਵੇ ਸਾਡੇ ਉੱਤੇ, ਤਾਂ ਜੇ ਇਹ ਅਰਦਾਸ ਪੜ੍ਹ ਲਈ ਜਾਵੇ, ਉਸ ਸਮੇਂ ਹੀ ਤੁਹਾਡੀਆਂ ਸਾਰੀਆਂ ਮੁਸ਼ਕਲਾਂ ਦਾ ਹੱਲ ਤੁਹਾਨੂੰ ਮਿਲ ਜਾਏਗਾ। ਤੁਹਾਡੀ ਮੁਸ਼ਕਲ ਦੂਰ ਹੋ ਜਾਏਗੀ, ਤੁਹਾਡੇ ਦੁੱਖ ਦੂਰ ਹੋ ਜਾਣਗੇ, ਤੁਹਾਡੇ ਦੁੱਖ ਜਿਹੜੇ ਆ ਸੁੱਖਾਂ ਦੇ ਵਿੱਚ ਬਦਲ ਜਾਣਗੇ। ਇਹ ਅਰਦਾਸ ਬੇਨਤੀ ਨੂੰ ਪੜ੍ਹ ਕੇ ਜ਼ਰੂਰ ਦੇਖਿਓ, ਬਹੁਤ ਹੀ ਪਾਵਰਫੁਲ ਅਰਦਾਸ ਹੈ। ਇਸ ਅਰਦਾਸ ਤੋਂ ਬਿਨਾਂ ਕੋਈ ਵੀ ਕੰਮ ਸਿਰੇ ਨਹੀਂ ਚੜ੍ਹਦਾ। ਜਿਸ ਤਰ੍ਹਾਂ ਤੁਸੀਂ ਘਰ ਦੇ ਵਿੱਚ ਘਰ ਦੇ ਵਿੱਚ ਮੰਨ ਲਓ ਪੀਰਾਂ ਦਾ ਤੁਸੀਂ ਚਿਰਾਗ ਕਰਦੇ ਹੋ, ਪੀਰਾਂ ਦਾ ਚਿਰਾਗ ਰੋਸ਼ਨ ਕਰਦੇ ਹੋ, ਲੱਖ ਦਾਤਾ ਪੀਰ ਦੀ ਤੁਸੀਂ ਘਰੇ ਜਗ੍ਹਾ ਬਣਾਈ ਹੋਈ ਆ, ਚਿਰਾਗ ਰੋਸ਼ਨ ਕਰਦੇ ਹੋ, ਤੇ ਉਸ ਸਮੇਂ ਅਸੀਂ ਜੇ ਅਰਦਾਸ ਇਹ ਪੜ੍ਹ ਲਈ ਜਾਂ ਸੁਣ ਲਈ, ਉੱਥੇ ਲਗਾ ਦਿੱਤੀ, ਤਾਂ ਸਾਡੇ ਸਾਰੇ ਕੰਮ ਜਿਹੜੇ ਆ ਆਪਣੇ ਆਪ ਬਣਨ ਲੱਗ ਪੈਣਗੇ, ਸਾਡੇ ਆਪ ਦੁੱਖ ਦਲਿੱਦਰ ਦੂਰ ਹੋਣ ਲੱਗ ਪੈਣਗੇ। ਤੇ ਸਾਡੇ ਜਿਸ ਘਰ ਦੇ ਵਿੱਚ ਤੁਸੀਂ ਇਸ ਅਰਦਾਸ ਬੇਨਤੀ ਨੂੰ ਪੜ੍ਹਿਆ, ਉੱਥੇ ਲੱਖ ਦਾਤਾ ਪੀਰ ਜੀ ਖੁਦ ਆਪ ਹਾਜ਼ਰ ਨਾਜ਼ਰ ਹੋ ਕੇ ਉਸ ਕੰਮ ਨੂੰ ਸਵਾਰਨਗੇ। ਇਸ ਅਰਦਾਸ ਦੀ ਇਹ ਖਾਸੀਅਤ ਹੈ। ਇਹ ਅਰਦਾਸ ਬਹੁਤ ਮੁਸ਼ਕਿਲ ਦੇ ਨਾਲ ਮਿਲੀ ਹੈ, ਕਿਉਂ ਕਰਕੇ ਇਹ ਜਦੋਂ ਅਰਦਾਸ ਪੜ੍ਹਦੇ ਆ ਪੂਰੀ ਤਰ੍ਹਾਂ ਨਹੀਂ ਸਮਝਾਉਂਦੇ, ਨਾ ਦੱਸਦੇ ਆ ਕਿਸੇ ਨੂੰ। ਇਸ ਕਰਕੇ ਅਸੀਂ ਇਹ ਅਰਦਾਸ ਜਿਹੜੀ ਹੈ ਬੜੀ ਮੁਸ਼ਕਿਲ ਦੇ ਨਾਲ ਲਈ ਹੈ, ਤੇ ਅਸੀਂ ਤੁਹਾਨੂੰ ਤਾਂ ਹੀ ਦੇਣ ਜਾ ਰਹੇ ਹਾਂ ਕਿ ਤੁਸੀਂ ਵੀ ਇਸ ਅਰਦਾਸ ਨੂੰ ਪੜ੍ਹ ਲਓ, ਤਾਂ ਕਿ ਤੁਹਾਨੂੰ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਮੁਸ਼ਕਿਲ ਨਾ ਆਵੇ, ਕੋਈ ਪਰੇਸ਼ਾਨੀ ਨਾ ਆਵੇ। ਕਿਉਂ ਕਰਕੇ ਇਹ ਅਰਦਾਸ ਜਿਹੜੀ ਆਮ ਕੋਈ ਦਿੰਦਾ ਵੀ ਨਹੀਂਗਾ, ਅਸੀਂ ਤਾਂ ਹੀ ਤੁਹਾਨੂੰ ਦੇ ਰਹੇ ਹਾਂ। ਸਾਡੇ ਚੈਨਲ ਤੇ ਤੁਹਾਨੂੰ ਹਰ ਇੱਕ ਚੀਜ਼ ਮਿਲਦੀ ਹੈ ਜਿਹੜੀ ਕਿ ਤੁਹਾਨੂੰ ਕਿਤੇ ਨਹੀਂ ਮਿਲਦੀ। ਇਸ ਕਰਕੇ ਅਸੀਂ ਹਰ ਇੱਕ ਚੀਜ਼ ਨੂੰ ਸਭ ਤੋਂ ਪਹਿਲਾਂ ਤੁਹਾਡੇ ਕੋਲ ਲਿਆਉਂਦੇ ਹਾਂ। ਤਾਂ ਦੋਸਤੋ, ਇਹ ਅਰਦਾਸ ਜਿਹੜੀ ਹੈ ਤੁਹਾਨੂੰ ਇਹਦੇ ਬਾਰੇ ਦੱਸ ਹੀ ਦਿੱਤਾ ਕਿ ਇਹਦੇ ਤੋਂ ਕਿਹੜੇ-ਕਿਹੜੇ ਕੰਮ ਤੁਸੀਂ ਕਰ ਸਕਦੇ ਹੋ, ਕਿਹੜੇ-ਕਿਹੜੇ ਕੰਮਾਂ ਵਿੱਚ ਇਹਨੂੰ ਵਰਤ ਸਕਦੇ ਹੋ। ਇਸ ਕਰਕੇ ਇਸ ਅਰਦਾਸ ਨੂੰ ਤੁਸੀਂ ਹੁਣ ਧਿਆਨ ਦੇ ਨਾਲ ਚੰਗੀ ਤਰ੍ਹਾਂ ਸੁਣ ਲੈਣਾ, ਤਾਂ ਕਿ ਇਸ ਅਰਦਾਸ ਦੇ ਨਾਲ ਤੁਹਾਡਾ ਹਰ ਇੱਕ ਕੰਮ ਰਾਸ ਹੋ ਜਾਵੇ, ਹਰ ਇੱਕ ਕੰਮ ਰਾਸ ਹੋ ਜਾਵੇ, ਹਰ ਇੱਕ ਕੰਮ ਬਣ ਜਾਵੇ। ਤਾਂ ਦੋਸਤੋ, ਹੁਣ ਅਸੀਂ ਅਰਦਾਸ ਬੋਲਣ ਜਾ ਰਹੇ ਹਾਂ, ਤੁਸੀਂ ਅਰਦਾਸ ਨੂੰ ਸੁਣ ਸਕਦੇ ਹੋ ਜਾਂ ਫਿਰ ਕਾਪੀ ਪੈਨ ਲੈ ਕੇ ਨੋਟ ਵੀ ਕਰ ਸਕਦੇ ਹੋ। ਅਰਦਾਸ ਇਸ ਤਰ੍ਹਾਂ ਹੈ। ਧੰਨ ਧੰਨ ਸਖੀ ਸੁਲਤਾਨ, ਤੇਰੇ ਜਾਗਦੇ ਦੀਵਾਨ, ਦੇਵੀਂ ਨੈਣ ਤੇ ਪ੍ਰਾਣ, ਕਰੀ ਮੁਸ਼ਕਲਾਂ ਆਸਾਨ, ਮੀਆਂ ਰਾਣਾ ਟੋਡਾ ਖਾਨ, ਬਾਬਾ ਖੈਬ ਤੇ ਭੈਰੋ ਛੜੀਆ, ਕਰੇ ਚੌਰੀ ਸਖੀ ਸੁਲਤਾਨ, ਬਹੁੜੇ ਇਸ ਘੜੀ, ਦਾਨੀ ਜੱਟੀ ਸਿਮਰਿਆ, ਕੀਤੀਆਂ ਮੁਸ਼ਕਲਾਂ ਹੱਲ, ਲਾ ਇੱਲਾ ਕਰ ਬਿਸਮਿੱਲਾ, ਅਵਰ ਕਰ ਮੈਂ ਜੀ ਤੇਰਾ ਬੰਦਾ।
ਮੇਰੀ ਭਗਤੀ ਮੇਰੀ ਮੇਰੀ ਫਰਿਆਦ ਕਬੂਲ ਕਰ, ਮੇਰਾ ਭਗਤ ਫਰਿਆਦ ਦਾ, ਤੇਰਾ ਵਕਤ ਨਮਾਜ਼ ਦਾ, ਚੱਕ ਲੋਟਾ ਕੱਕੀ ਘੜੀ ਹੱਜ ਨੂੰ ਸਮਾਰਦਾ। ਪੀਰ ਮੇਰਾ ਮੱਕੇ ਦਾ ਹਾਜੀ, ਪੰਜੇ ਵਕਤ ਕੀ ਨਮਾਜ਼ ਤੇਰੀ ਵਿੱਚ ਮਸੀਤੀ ਪੜ੍ਹਦੇ, ਅੱਲਾਹੂ ਅੱਲਾ ਕਰਦੇ। ਹੇ ਸ਼ਹਿਨਸ਼ਾਹ ਸ਼ਾਹਾਂ ਕੇ ਸ਼ਾਹ, ਪੀਰਾਂ ਦੇ ਪੀਰ ਦਸਤਗੀਰ, ਸੁਬਹ ਸ਼ਾਮ ਕੇ ਪੀਰ, ਤੇਰਾ ਮੇਲਾ ਹਰ ਮੈਦਾਨ, ਤੂੰ ਬੌੜੇ ਕੁੱਲ ਜਹਾਨ। ਲਾ ਇਲਾਹਾ ਇੱਲੱਲਾਹ ਮੁਹੰਮਦ ਯਾ ਰਸੂਲ ਅੱਲਾਹ। ਆਮੀਨ ਆਮੀਨ ਆਮੀਨ। ਧੰਨ ਧੰਨ ਸਖੀ ਸੁਲਤਾਨ, ਤੇਰੇ ਜਾਗਦੇ ਦੀਵਾਨ, ਦੇਵੀਂ ਨੈਣ ਤੇ ਪ੍ਰਾਣ, ਕਰੀ ਮੁਸ਼ਕਿਲਾਂ ਆਸਾਨ। ਮੀਆਂ ਰਾਣਾ ਢੋਡਾ ਖਾਨ, ਬਾਬਾ ਖੈਬ ਤੇ ਭੈਰੋ ਛੜੀਆ, ਕਰੇ ਚੌਰੀ ਸਖੀ ਸੁਲਤਾਨ। ਬਹੁੜੇ ਇਸ ਘੜੀ ਦਾਨੀ ਜੱਟੀ ਸਿਮਰਿਆ, ਕੀਤੀਆਂ ਮੁਸ਼ਕਲਾਂ ਹੱਲ। ਲਾ ਇਲਾ ਕਰ ਬਿਸਮਿੱਲਾ ਅਵਰ ਕਰ, ਮੈਂ ਆ ਜੀ ਤੇਰਾ ਬੰਦਾ, ਤੇਰਾ ਤੇਰਾ ਬੰਦਾ, ਮੇਰੀ ਫਰਿਆਦ ਕਬੂਲ ਕਰ, ਮੇਰਾ ਭਗਤ ਫਰਿਆਦ ਦਾ, ਤੇਰਾ ਵਕਤ ਨਮਾਜ਼ ਦਾ, ਚੱਕ ਲੋਟਾ ਕੱਕੀ ਘੋੜੀ ਹੱਜ ਨੂੰ ਸਮਾਰਦਾ। ਪੀਰ ਮੇਰਾ ਮੱਕੇ ਦਾ ਹਾਜੀ, ਪੰਜੇ ਵਕਤ ਕੀ ਨਮਾਜ਼ ਤੇਰੀ ਵਿੱਚ ਮਸੀਤੀ ਪੜ੍ਹਦੇ, ਅੱਲਾਹੂ ਅੱਲਾ ਕਰਦੇ। ਸ਼ਹਿਨਸ਼ਾਹ ਸ਼ਾਹਾਂ ਕੇ ਸ਼ਾਹ, ਪੀਰਾਂ ਦੇ ਪੀਰ ਦਸਤਗੀਰ, ਸੁਬਹ ਸ਼ਾਮ ਕੇ ਪੀਰ, ਤੇਰਾ ਮੇਲਾ ਹਰ ਮੈਦਾਨ, ਤੂੰ ਬੌੜੇ ਕੁੱਲ ਜਹਾਨ। ਲਾ ਇਲਾਹਾ ਇੱਲੱਲਾਹ ਮੁਹੰਮਦ ਯਾ ਰਸੂਲ ਅੱਲਾਹ। ਧੰਨ ਧੰਨ ਸਖੀ ਸੁਲਤਾਨ, ਤੇਰੇ ਜਾਗਦੇ ਦੀਵਾਨ, ਦੇਵੀਂ ਨੈਣ ਤੇ ਪ੍ਰਾਣ, ਕਰੀ ਮੁਸ਼ਕਿਲਾਂ ਆਸਾਨ। ਮੀਆਂ ਰਾਣਾ ਢੋਡਾ ਖਾਨ, ਬਾਬਾ ਖੈਬ ਤੇ ਭੈਰੋ ਛੜੀਆਂ, ਕਰੇ ਕਰੇ ਚੌਰੀ ਸਖੀ ਸੁਲਤਾਨ। ਬਹੁੜੇ ਇਸ ਘੜੀ ਦਾਨੀ ਜੱਟੀ ਸਿਮਰਿਆ, ਕੀਤੀਆਂ ਮੁਸ਼ਕਿਲਾਂ ਹੱਲ। ਲਾ ਇਲਾਹਾ ਇੱਲੱਲਾਹ ਬਿਸਮਿੱਲਾ ਅਵਰ ਕਰ, ਮੈਂ ਆ ਜੀ ਤੇਰਾ ਬੰਦਾ, ਮੇਰੀ ਮੇਰੀ ਫਰਿਆਦ ਕਬੂਲ ਕਰ, ਮੇਰਾ ਭਗਤ ਫਰਿਆਦ ਦਾ, ਤੇਰਾ ਵਕਤ ਨਮਾਜ਼ ਦਾ, ਚੱਕ ਲੋਟਾ ਕੱਕੀ ਘੋੜੀ ਹੱਜ ਨੂੰ ਸਮਾਰਦਾ। ਪੀਰ ਮੇਰਾ ਮੱਕੇ ਦਾ ਹਾਜੀ, ਪੰਜੇ ਵਕਤ ਕੀ ਨਮਾਜ਼ ਤੇਰੀ ਵਿੱਚ ਮਸੀਤੀ ਪੜ੍ਹਦੇ, ਅੱਲਾਹੂ ਅੱਲਾ ਕਰਦੇ। ਹੇ ਸ਼ਹਿਨਸ਼ਾਹ ਸ਼ਾਹਾਂ ਕੇ ਸ਼ਾਹ, ਪੀਰਾਂ ਦੇ ਪੀਰ ਦਸਤਗੀਰ, ਸੁਬਹ ਸ਼ਾਮ ਕੇ ਪੀਰ, ਤੇਰਾ ਮੇਲਾ ਹਰ ਮੈਦਾਨ, ਤੂੰ ਬੌੜੇ ਕੁੱਲ ਜਹਾਨ। ਲਾ ਇਲਾਹਾ ਇੱਲੱਲਾਹ ਮੁਹੰਮਦ ਯਾ ਰਸੂਲ ਅੱਲਾਹ।